ਹਾਂਜੀ, ਇਹ ਹੈ ਗਲੀ ਨੰਬਰ ਉਨੱਤੀ ਆਰਓ ਵਾਲੀ, ਕਿਹਦਾ ਅੱਜ ਕੱਲ੍ਹ ਨਾਮ ਹੈ ਕੀ ਹਾਲ ਆ ਮੇਰੇ ਸ਼ਹਿਰ ਵਾਲੀ ਗਲੀ। ਬਹੁਤ ਬੜੀ ਗਲੀ, ਬਹੁਤ ਸੋਹਣੀ ਗਲੀ, ਆਰ ਪਾਰ ਗਲੀ। ਇੱਕ ਪਾਸੇ ਸ਼ਿਵ ਮੰਦਰ ਰੋਡ, ਇੱਕ ਪਾਸੇ ਪਰਸਰਾਮ ਨਗਰ ਮੇਨ ਰੋਡ ਦੇ ਵਿੱਚ ਦੋ ਲਗਜ਼ਰੀਆਂ ਕੋਠੀਆਂ, ਬਹੁਤ ਵਧੀਆ। ਸਿੱਧੂ ਮੂਸੇਵਾਲਾ ਦਾ ਕੋਠੀ ਦੀ ਲੁੱਕ ਦੇ ਵਿੱਚ ਦੋ ਲਗਜ਼ਰੀ ਕੋਠੀਆਂ। ਦੇਖੋ, ਫਰੰਟ ਦੇਖੋ ਤੁਸੀਂ ਇੱਕ ਵਾਰ। ਹਜੇ ਥੋੜ੍ਹਾ ਜਿਹਾ ਕੰਮ ਬਾਕੀ ਹੈ, ਜਿਵੇਂ ਕਿ ਟਫਨ ਗਲਾਸ ਤੇ ਮੇਨ ਗੇਟ ਤੇ ਫਾਈਬਰ। ਇਹ ਸਪੈਸ਼ਲ ਨੰਬਰ ਪਲੇਟ ਵਾਸਤੇ ਵਿੱਚ ਐਲ ਈ ਡੀ ਲਾਈਟ ਲੱਗੀ ਹੋਈ ਹੈ। ਇਹ ਬਾਹਰਲਾ ਡਿਜ਼ਾਈਨ ਵਿੱਚ ਲਾਈਟ ਲੱਗੀ ਹੋਈ ਹੈ। ਠੀਕ ਹੈ ਜੀ। ਰੈਂਪ ਅੰਦਰ ਨੋਵਾ ਗੱਡੀ ਚੜ੍ਹਦੀ। ਠੀਕ ਹੈ। ਇਹ ਕਲਰ ਹੋ ਰਿਹਾ ਗੇਟ ਨੂੰ ਫਾਈਬਰ ਲਾ ਕੇ। ਦੇਖੋ ਜੀ, ਗੱਡੀ ਵੀ ਆਰਾਮ ਨਾਲ ਲੱਗਦੀ ਹੈ ਅੰਦਰ ਐਂਟਰ ਹੋਣ ਸਾਰ। ਤੇ ਇਹ ਬਾਥਰੂਮ ਆ ਗਿਆ, ਬਹੁਤ ਸੋਹਣਾ, ਬਹੁਤ ਵਧੀਆ ਬੋਰਡ ਦੇ ਗੇਟ।